jalandhar ਦੇ ਨਕੋਦਰ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਏ। ਪਿੰਡ ਮੁੱਦਾ ਦੇ ਸਾਬਕਾ ਕਾਂਗਰਸੀ ਸਰਪੰਚ ਦੀ ਗਰਭਵਤੀ ਪਤਨੀ ਅਤੇ ਬੇਟੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ ਅਤੇ ਇਨ੍ਹਾਂ ਤਿੰਨਾਂ ਮੌਤਾਂ ਲਈ ਸਾਬਕਾ ਸਰਪੰਚ ਓਂਕਾਰ ਸਿੰਘ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਮ੍ਰਿਤਕ ਅਮਨਦੀਪ ਦੇ ਪਰਿਵਾਰਕ ਮੈਂਬਰਾਂ ਮੁਤਾਬਿਕ ਉਹਨਾਂ ਦਾ ਜਵਾਈ ਪਹਿਲਾਂ ਵੀ ਘਰ ਵਿੱਚ ਕਲੇਸ਼ ਪਾ ਕੇ ਰੱਖਦਾ ਸੀ ਅਤੇ ਕਈ ਵਾਰ ਅਮਨਦੀਪ ਦਾ ਗਰਭਪਾਤ ਕਰਵਾ ਚੁੱਕਾ ਹੈ। ਇਸ ਵਾਰ ਅਮਨ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ, ਜਿਸ ਦੇ ਵਿਰੋਧ ਵਿੱਚ ਉਸਦੇ ਪਤੀ ਓਂਕਾਰ ਸਿੰਘ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ।
ਜੋ ਕਿ ਅੱਜ ਤੋਂ 4 ਸਾਲ ਪਹਿਲਾਂ ਇੱਥੇ ਆਪਣੇ ਮੁੱਦਾ ਵਿਆਹੀ ਸੀ।
ਅੱਛਾ ਜੀ।
ਤੇ ਉਹਦੇ ਘਰ ਵਾਲਾ ਪਹਿਲਾਂ ਵੀ ਤੰਗ ਕਰਦਾ ਸੀ।
ਅੱਛਾ ਜੀ।
ਪਹਿਲਾਂ ਮੈਂ ਬੱਚਾ ਹੋਣ ਵਾਲਾ ਸੀ ਤੇ ਗਰਭਵਤੀ ਤੋਂ ਉਹਨੇ ਕਰਾਤਾ, ਪਤਾ ਨਹੀਂ ਲੱਗਦਾ ਕਿ ਟੀਕੇ ਲਵਾਤੇ। ਹੁਣ ਫਿਰ 7 ਮਹੀਨਿਆਂ ਦਾ ਗਰਭਵਤੀ ਸੀ, ਕਹਿੰਦਾ ਵੀ ਆਊਟ ਕਰਾ ਦੇ, ਮੇਰਾ ਤੈਨੂੰ ਮੈਂ ਰੱਖਣਾ ਨਹੀਂਗਾ।
ਠੀਕ ਹੈ। ਅੱਛਾ ਜੀ।
ਉਹ ਕਹਿੰਦੀ ਮੈਂ ਬੱਚਾ ਨਹੀਂ ਉਹ ਕਰਾਉਣਾ, ਭਾਵੇਂ ਲੜਕੀ ਹੋਵੇ ਤੇ ਭਾਵੇਂ ਹੋਵੇ ਲੜਕਾ, ਮੈਂ ਬੱਚਾ ਲੈਣਾ ਹੀ ਲੈਣਾ। ਮੇਰਾ ਨੂੰਹ ਤੇ ਲੜਕਾ ਚਲੇ ਗਏ ਉੱਥੇ ਹਸਪੀਟਲ ਡਿਊਟੀ ਤੇ। ਇਹਨੇ ਮਗਰ ਫੋਨ ਕੀਤਾ ਵੀ ਜਿਹੜੀ ਛੋਟੀ ਲੜਕੀ ਬੋਲਦੀ ਨਹੀਂ ਤੇ ਜਿਹੜੀ ਤੁਹਾਡੀ ਅਮਨ ਏ ਉਹ ਮਾੜਾ ਮੋਟਾ ਬੋਲਦੀ ਹੈ, ਜਲਦੀ ਆ ਜਾਓ, ਮੈਂ ਸਰਕਾਰੀ ਹਸਪੀਟਲ ਲੈ ਆ। ਉਹ ਜਦੋਂ ਭੱਜ ਕੇ ਆਏ ਇੱਥੇ ਪ੍ਰਾਈਵੇਟ ਸਕੂਲ, ਉਹ ਆਂਦੇ ਉਹ ਤਾਂ ਡੈੱਡ ਬਾਡੀਆਂ ਇੱਥੇ ਲੈ ਕੇ ਆਇਆ ਤੇ ਇਹ ਡੈੱਡ ਡੈੱਡ ਬੋਡੀਆਂ ਛੱਡ ਕੇ ਗਿਆ ਇੱਥੇ।
ਡਾਕਟਰ ਨੇ ਆਖਿਆ ਵੀ ਡੈੱਡ ਬੋਡੀ ਛੱਡ ਗਿਆ ਇੱਥੇ। ਜਦੋਂ ਅਸੀਂ ਆਏ ਹਸਪਤਾਲ Dead body.
Police ਨੇ ਮ੍ਰਿਤਕ ਅਮਨਦੀਪ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰਕੇ ਦੋਸ਼ੀ ਓਂਕਾਰ ਸਿੰਘ ਨੂੰ ਹਿਰਾਸਤ 'ਚ ਲੈ ਕੇ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਇੱਕ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਅਮਨਦੀਪ ਕੌਰ ਇੱਕ ਲੇਡੀ ਹੈ, ਵਾਈਫ ਆਫ ਓਂਕਾਰ ਸਿੰਘ, ਤੇ ਬੇਟੀ ਹੈ 6.5 ਸਾਲਾਂ ਦੀ ਜਸਲੀਨ ਕੌਰ, ਡਾਟਰ ਆਫ ਓਂਕਾਰ ਸਿੰਘ। ਇਹਨਾਂ ਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਆਈ ਸੀਗੀ, ਜਿਹਦੇ ਉੱਪਰ ਆਪਾਂ ਫਰਦਰ ਆਪਣੀ ਕਾਰਵਾਈ ਸ਼ੁਰੂ ਕੀਤੀ। ਇਹਦੇ ਮਾਪਿਓ ਨੇ ਇਹਦੇ ਅਮਨਦੀਪ ਕੌਰ ਦੇ ਪਤੀ ਦੇ ਖਿਲਾਫ 300 ਪਰਚਾ ਦਰਜ ਕਰਾਇਆ ਹੈ ਤੇ ਆਪਾਂ 300 ਅੰਡਰ ਸੈਕਸ਼ਨ 302 ਪਰਚਾ ਦਰਜ ਕਰਕੇ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ। ਬੰਦੇ ਨੂੰ ਆਪਾਂ ਰਾਉਂਡ ਅਪ ਕਰ ਲਿਆ ਹੈ। ਡਿਊਰਿੰਗ ਇਨਵੈਸਟੀਗੇਸ਼ਨ ਫਰਦਰ ਕਰਦੇ ਹਾਂ ਕਿ ਇਹਨਾਂ ਦਾ ਕੀ ਡਿਸਪਿਊਟ ਸੀਗਾ ਜਿਹਦੇ ਕਾਰਨ ਇਹਨਾਂ ਦੀ ਡੈਥ ਹੋਈ।
ਦੱਸਣਯੋਗ ਹੈ ਕਿ ਮ੍ਰਿਤਕ ਅਮਨਦੀਪ ਕੌਰ 6 ਮਹੀਨੇ ਦੀ ਗਰਭਵਤੀ ਸੀ ਅਤੇ ਧੀ ਜਸਲੀਨ ਕੌਰ ਦੀ ਉਹ ਮਤਰੇਈ ਮਾਂ ਸੀ। ਦੋਸ਼ੀ ਓਂਕਾਰ ਸਿੰਘ ਖਿਲਾਫ ਪੁਲਿਸ ਨੇ ਪਤਨੀ ਅਮਨਦੀਪ, ਧੀ ਜਸਲੀਨ ਅਤੇ 6 ਮਹੀਨੇ ਦੇ ਗਰਭ ਦੀ ਹੱਤਿਆ ਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ। Bureau report, TV Punjab.